ਕਿ ਅੰਮ੍ਰਿਤਪਾਲ ਸਿੰਘ ਦੁਬਾਰਾ ਹਾਈ ਕੋਰਟ ਗਏ ਨੇ ਤੇ ਉਹ ਵੀ ਬਿਲਕੁਲ ਕੋਸ਼ਿਸ਼ ਕਰ।
ਉਹਦੇ ਵਿੱਚ ਕੀ ਆ ਕਿ ਅੰਮ੍ਰਿਤਪਾਲ ਸਿੰਘ N S A ਜਿਹੜਾ ਤਿੰਨ ਆ ਕਹਿ ਲਓ, ਐਕਸਟੈਂਸ਼ਨ ਇੱਕ, ਦੋ, ਤੀਜੀ, ਹੁਣ ਉਹਨੂੰ ਚੈਲੰਜ ਕੀਤਾ ਹੈ ਅੰਮ੍ਰਿਤਪਾਲ ਸਿੰਘ ਦੀ ਲੀਗਲ ਟੀਮ ਨੇ।
ਹੂੰ। ਦੋ ਤੀਜੀ ਜੀ। ਹੂੰ।
ਹੁਣ ਪ੍ਰੀਵੈਂਟਿਵ ਡਿਟੈਂਸ਼ਨ ਜਿਹੜੀ ਹੈ, ਪ੍ਰੀਵੈਂਟਿਵ ਹੈ ਨਾ ਐਨ ਐਸ ਏ ਦੇ ਤਹਿਤ।
ਹਾਂਜੀ।
ਹੁਣ ਇਹ ਤੇ ਹੈ ਨਹੀਂ ਕਿ ਕੋਈ ਵੀ ਪ੍ਰੀਵੈਂਟਿਵ ਕਾਨੂੰਨ ਆ ਜਿਹੜਾ ਉਹ ਆਦਿ ਕਾਲ ਤੋਂ ਅਨੰਤ ਕਾਲ ਤੱਕ ਤੁਰਿਆ ਜਾਊਗਾ, ਠੀਕ ਹੈ ਨਾ।
ਹੂੰ ਹੂੰ।
ਪੈਰੋਲ ਨੂੰ ਉਹਨਾਂ ਨੇ ਚਾਰਾ ਮਾਰਿਆ, ਉਹ ਆਪਾਂ ਪਹਿਲਾਂ ਖਦਸ਼ਾ ਜ਼ਾਹਰ ਕੀਤਾ ਸੀਗਾ ਕਿ ਮੁਸ਼ਕਲ ਆ, ਉਦਾਂ ਹੀ ਹੋਇਆ, ਸੈਸ਼ਨ ਦੇ ਵਿੱਚ ਹਾਜ਼ਰੀ ਮੁਸ਼ਕਲ ਆ।
ਹਾਂਜੀ ਜੀ।
ਤਾਂ ਉਹ ਇਹਨਾਂ ਨੂੰ ਵੀ ਪਤਾ ਹੁੰਦਾ ਹੈ, ਇਹਨਾਂ ਦੇ ਵਕੀਲਾਂ ਨੂੰ ਵੀ ਪਤਾ ਹੁੰਦਾ ਹੈ, ਵਾਰਸਾਂ ਨੂੰ ਵੀ ਪਤਾ ਹੁੰਦਾ ਹੈ ਕਿ ਕੀ ਬਣਨਾ ਹੈ, ਕੀ ਕਹਾਣੀਆਂ ਅੱਗੇ ਵਾਪਰਨੀਆਂ ਨੇ।
ਹੂੰ। ਹੂੰ।
ਤਾਂ ਬਹਰਹਾਲ ਹੋਇਆ ਕੀ ਆ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਜਾਂ ਉਹਨਾਂ ਦੀ ਕਾਨੂੰਨੀ ਟੀਮ ਨੇ ਹੁਣ ਐਨ ਐਸ ਏ ਦੀ ਐਕਸਟੈਂਸ਼ਨ ਨੂੰ ਚੈਲੰਜ ਕੀਤਾ। ਉਹਦੇ ਦੋ ਕਾਰਨ ਆ ਕਿ ਇੱਕ ਤਾਂ ਇਹਦੇ ਤੇ ਬਹਿਸ ਕਰਵਾ ਲਈ ਜਾਵੇ ਕਿ ਬਈ ਕੋਈ ਵੀ ਇਦਾਂ ਦਾ ਪ੍ਰੀਵੈਂਟਿਵ ਕਾਨੂੰਨ ਹੈ ਜਿਹੜਾ ਉਹ ਕੁਝ ਸਮੇਂ ਲਈ ਤਾਂ ਠੀਕ ਹੋ ਸਕਦਾ ਹੈ, ਪਰ ਇੱਕ ਅਨਿਸ਼ਚਿਤ ਸਮੇਂ ਵਾਸਤੇ ਤੁਸੀਂ ਕਿਵੇਂ ਲਿਜਾ ਸਕਦੇ ਹੋ, ਵੀ ਉਹਦੇ ਤੇ ਬਹਿਸ ਕਰਾ ਲਈਏ, ਠੀਕ ਹੈ ਨਾ ਜੀ।
ਹੂੰ। ਜੀ। ਹੂੰ। ਜੀ ਜੀ। ਹੂੰ।
ਦੂਜੀ ਚੀਜ਼ ਕਦੇ-ਕਦੇ ਇਹ ਵੀ ਹੁੰਦੀ ਆ, ਇਹ ਇੱਕ ਤੁਹਾਨੂੰ ਪਤਾ ਹੈ ਕਾਨੂੰਨੀ ਕੂਟਨੀਤੀ ਦੀ ਲੜਾਈ ਵੀ ਹੁੰਦੀ ਆ ਕਿ ਹੁਣੇ ਹੀ ਕੰਮ ਕਰਵਾ ਲਿਆ ਜਾਵੇ, ਇਹ ਨਾ ਹੋਵੇ ਕਿ ਅੱਗੇ ਫੇਰ ਐਕਸਟੈਂਸ਼ਨ ਹੋ ਜਾਵੇ।
ਹੂੰ। ਜੀ। ਹਾਂ, ਬਿਲਕੁਲ ਬਿਲਕੁਲ, ਉਸ ਤੋਂ ਪਹਿਲਾਂ ਪਹਿਲਾਂ ਹੀ ਤਿਆਰੀ ਕੀਤੀ ਜਾਵੇ।
ਸਮਝਦੇ ਹੋ ਨਾ ਤੁਸੀਂ, ਇੱਕ ਕੂਟਨੀਤੀ ਵੀ ਹੁੰਦੀ ਆ। ਹਾਂਜੀ ਬਿਲਕੁਲ, ਕਾਨੂੰਨੀ ਲੜਾਈ ਦੀ ਵੀ ਕੂਟਨੀਤੀ ਹੁੰਦੀ ਆ। ਸੋ ਇਸ ਵਾਸਤੇ ਮੇਰੇ ਖਿਆਲ ਦੇ ਨਾਲ ਅੰਮ੍ਰਿਤਪਾਲ ਸਿੰਘ ਦੀ ਲੀਗਲ ਟੀਮ ਨੇ ਫੈਸਲਾ ਕੀਤਾ ਹੋਏਗਾ ਕਿ ਹੁਣ ਕੋਈ ਹੋਰ ਚਾਰਾ ਨਹੀਂ ਬਚਦਾ, ਤਾਂ ਆਪਾਂ ਨੂੰ ਇੱਕ ਵਾਰੀ ਫੇਰ ਕੋਰਟ ਦੇ ਵਿੱਚ ਜਾਣਾ ਚਾਹੀਦਾ ਹੈ।
ਹੂੰ। ਜੀ।
ਐਨ ਐਸ ਏ ਨੂੰ ਚੈਲੰਜ ਕੀਤਾ, ਮਤਲਬ ਕਿ ਕੁਝ ਚੀਜ਼ਾਂ ਅੱਡ ਹੋ ਗਈਆਂ ਹੁਣ, ਇੱਕ ਪਾਸੇ ਹੋ ਗਈ ਪੈਰੋਲ ਨੂੰ ਲੈ ਕੇ, ਠੀਕ ਹੈ ਜੀ, ਦੂਸਰੇ ਪਾਸੇ ਹੋ ਗਈ ਹੁਣ ਐਨ ਐਸ ਏ ਨੂੰ ਚੈਲੰਜ ਕਰਨ ਵਾਲੀ ਗੱਲ, ਬਾਕੀ ਕੋਈ ਤੀਸਰੀ ਹੋਈ ਤਾਂ ਫਿਰ ਬਾਅਦ ਦੇ ਵਿੱਚ ਦੇਖੀ ਜਾਊਗੀ।
ਪੈਰੋਲ ਵਾਲੀ ਗੱਲ ਜੀ। ਹੂੰ। ਹੂੰ। ਜੀ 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 ਠੀਕ ਗੱਲ।
ਨੈਸ਼ਨਲ ਸਿਕਿਉਰਿਟੀ ਟੈਕਸ ਬਾਰੇ ਦੇਖੋ, ਕੱਲ ਮਾਲਵਿੰਦਰ ਸਿੰਘ ਕੰਗ ਨੇ ਇਹ ਆਪਣੇ ਧਿਆਨ ਗੋਚਰ ਲਿਆਂਦਾ ਮਾਮਲਾ, ਆਪਾਂ ਨੂੰ ਤਾਂ ਪਤਾ ਨਹੀਂ ਸੀਗਾ ਨੈਸ਼ਨਲ ਸਿਕਿਉਰਿਟੀ ਟੈਕਸ, ਤਾਂ ਉਹਦੇ 'ਚ ਉਹਨਾਂ ਨੇ ਕਿਹਾ, ਖੂਬਸੂਰਤ ਗੱਲਬਾਤ ਹੈ ਜਿਹੜੀ ਤਿੰਨ ਕੇ ਚਾਰ ਮਿੰਟ ਦੀ ਹੈ।
ਹੂੰ। ਜੀ।
ਆਪਣੇ ਐਮਪੀ ਕੱਲ ਮੀਤ ਹੇਅਰ ਵੀ ਬੋਲ ਰਹੇ ਸਨ, ਸ਼ਾਇਦ ਬੀਬਾ ਬਾਦਲ ਵੀ ਬੋਲੇ ਆ, ਤਿੰਨ ਚਾਰ ਐਮਪੀ ਆਪਣੇ ਬੋਲ ਰਹੇ ਸੀਗੇ ਉੱਥੇ ਕੱਲ।
ਹੂੰ। ਜੀ।
ਬੀਬਾ ਬਾਦਲ ਸ਼ਾਇਦ ਡਰੱਗ ਤੇ ਬੋਲ ਰਹੇ ਸੀਗੇ, ਮੀਤ ਹੇਅਰ ਸ਼ਾਇਦ ਪੰਜਾਬ ਦੇ ਦੂਸਰੇ ਮੁੱਦਿਆਂ ਦੀ ਗੱਲ ਕਰ ਰਹੇ ਸੀਗੇ, ਤਾਂ ਮਾਲਵਿੰਦਰ ਸਿੰਘ ਕੰਗ ਇਹਦੇ ਤੇ ਬੋਲ ਰਹੇ ਸੀਗੇ।
ਹੂੰ।
ਖੂਬਸੂਰਤ ਗੱਲਬਾਤ ਹੈ, ਸ਼ਾਇਦ ਤਿੰਨ ਕੁ ਮਿੰਟ ਦੀ ਹੋਏਗੀ ਉਹ, ਢਾਈ ਤਿੰਨ ਮਿੰਟ ਦੀ ਹੋਏਗੀ।
ਜੀ।
ਤਾਂ ਉਹਦੇ 'ਚ ਮੈਂ ਸੁਣਿਆ ਕਿ ਬਈ ਕੀ ਹੁਣ ਜਿਹੜੇ ਤੰਬਾਕੂ ਵੇਚਣ ਵਾਲੇ ਨੇ ਇਹ ਹੁਣ ਸਾਡੀ ਮਤਲਬ ਕਿ ਸਿਕਿਉਰਿਟੀ 'ਚ ਹਿੱਸੇਦਾਰ ਬਣਨਗੇ
ਹੂੰ
ਵੀ ਸਾਡਾ ਸਿਕਿਉਰਿਟੀ ਦਾ ਜ਼ਿੰਮਾ ਹੁਣ ਇਹਨਾਂ ਦੇ ਕੋਲ ਜਾਊਗਾ,
ਜੀ।
ਪਾਨ ਸੁਪਾਰੀ ਵੇਚਣ ਵਾਲਿਆਂ ਕੋਲੇ। ਸਾਡੇ ਸਿਕਿਉਰਿਟੀ ਦੇ ਜਿਹੜੇ ਪਿੱਲਰ ਨੇ ਉਹ ਤੇ ਆਰਮੀ ਵਾਲੇ ਆ ਨਾ।
ਹੂੰ
ਇਹ ਟੈਕਸ ਦੇ ਕੇ ਕਹਿਣ ਕਿ ਅਸੀਂ ਦੇਸ਼ ਦੀ ਸਿਕਿਉਰਿਟੀ ਕਰ ਰਹੇ ਹਾਂ, ਸੁਰੱਖਿਆ ਕਰ ਰਹੇ ਹਾਂ, ਕਿ ਭਾਈ ਬੜੀ ਗਲਤ ਗੱਲ ਹੈ।
ਜੀ।
ਤਾਂ ਮਤਲਬ ਕਿ ਇਹ ਇੱਕ ਮੈਂ ਕਿਸੇ ਵੀ ਪੰਜਾਬੀ ਨੇਤਾ ਦਾ ਇਹਦੇ ਤੇ ਟੇਕ ਵੇਖਿਆ ਜੀ। ਬਾਕੀ ਇਹ ਟੈਕਸ ਕੀ ਹੈ, ਕੋਈ ਵੀ ਬਿੱਲ ਆਉਂਦਾ ਹੈ ਨਾ ਜੀ, ਕੋਈ ਵੀ ਕਾਨੂੰਨ ਬਣਦਾ ਹੈ, ਤਾਂ ਉਹ ਯਕਦਮ ਆਪਣੀ ਨਜ਼ਰ ਦੇ ਵਿੱਚ ਆਵੇ ਤੇ ਕੋਈ ਬਹੁਤੀ ਟੀਕਾ ਟਿੱਪਣੀ ਨਹੀਂ ਕਰਨੀ ਚਾਹੀਦੀ ਜਦੋਂ ਤੱਕ ਤੁਸੀਂ ਉਹਦਾ ਖਰੜਾ ਨਹੀਂ ਪੜ੍ਹ ਲੈਂਦੇ, ਜਾਂ ਜੇ ਉਹ ਗੈਜਟ ਦੇ ਵਿੱਚ ਛਪਦਾ ਤਾਂ ਤੁਸੀਂ ਉਸ ਨੂੰ ਸੰਪੂਰਨ ਤੌਰ ਤੇ ਨਹੀਂ ਪੜ੍ਹ ਲੈਂਦੇ, ਤਾਂ ਬਹੁਤੀ ਫਿਰ ਟੀਕਾ ਟਿੱਪਣੀ ਕਰਨੀ ਨਹੀਂ, ਸਿਆਣਪ ਨਹੀਂ ਹੈ ਮੇਰੇ ਖਿਆਲ ਦੇ ਨਾਲ।
ਹੂੰ ਹੂੰ ਜੀ ਜੀ। ਹੂੰ।